ਹੈਲੋ ਜੀ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ, ਸਵਾ ਛੇ ਹੋ ਗਏ। ਅੱਜ ਹੈਗਾ ਦਿਨ ਸੋਮਵਾਰ ਤੇ ਤਰੀਕ ਹੈਗੀ ਬਾਰਾਂ। ਤੇ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਠੀਕ ਠਾਕ ਹੈ। ਤੇ ਬਸ ਮੈਂ ਰੋਟੀ ਲਾਤੀ ਰਿਸ਼ੂ ਵੀ ਲਿਜਾਣ ਵਾਸਤੇ ਸਕੂਲ ਵਾਸਤੇ, ਤਿੰਨ ਪਰੌਂਠੇ, ਦੋ ਲੈ ਕੇ ਜਾਊਗਾ, ਇੱਕ ਖਾ ਕੇ ਜਾਊਗਾ। ਹੁਣ ਆਪਾਂ ਹਨਾ ਬਸ ਪਾਣੀ ਭਰਾਂਗੇ, ਪਾਣੀ ਭਰ ਕੇ ਨਹਾਵਾਂਗੇ ਫਿਰ। ਇੱਧਰ ਝਾੜੂ ਲਾਈ ਜਾਂਦਾ ਤੇ ਉਹ ਪੱਗ ਬੰਨੀ ਜਾਂਦਾ ਇੱਧਰ ਇੱਧਰ ਪਾਣੀ ਭਰਨ ਲੱਗੇ ਪੀਣ ਵਾਲਾ। ਤੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਕਰਿਓ ਤੇ ਕਮੈਂਟ ਕਰਿਓ। ਮਿਲਦੇ ਹਾਂ ਜੀ ਬਾਅਦ ਦੇ ਵਿੱਚ ਆਪਾਂ।
ਤੇ ਇੱਥੇ ਜੀ ਹਨਾ ਮੈਂ ਤੁਹਾਨੂੰ ਦਿਖਾਈ ਜਾਂਦੀ, ਇੱਥੇ ਸਾਰਾ ਖਲਾਰਾ ਪਿਆ ਹੋਇਆ ਤੇ ਕੁਛ ਵੀ ਨਹੀਂ ਸੈਟਿੰਗ ਕੀਤੀ ਇਸ ਚੀਜ਼, ਬਸ ਝਾੜੂ ਪੋਚਾ ਕਰ ਗਈ ਸੀ ਕੁੜੀ ਤੇ ਬਾਕੀ ਸਾਰਾ ਐਵੇਂ ਖਿੰਡਿਆ ਪਿਆ ਸੀ। ਆਟਾ ਪਾਉਣ ਵਾਲਾ ਟਰੰਕ ਉਹ 'ਚ ਟੈਂਕੀ 'ਚ ਧੋਤੀ ਸੀ ਕੱਲ੍ਹ, ਤੇ ਇੱਧਰ ਸਲਫ ਵਗੈਰਾ ਭਾਂਡੇ ਵੀ ਸਾਰੇ। ਤੇ ਇੱਥੇ ਜੀ ਮੈਂ ਮਸ਼ੀਨ ਲਾਤੀ ਸੀ ਕੱਪੜੇ ਧੋਣ ਵਾਲੀ ਸੀ ਬਾਹਰ। ਤੇ ਇੱਥੇ ਜੀ ਮੈਂ ਕੱਪੜੇ ਧੋਤੇ ਸਾਰੇ, ਆ ਟਮਾਟਰ ਧੋ ਕੇ ਰੱਖ ਤੇ ਇੱਧਰ ਮੈਂ ਮਸ਼ੀਨ ਦਾ ਡੱਬਾ ਧੋਤਾ ਸਬਜ਼ੀ ਵਾਲਾ। ਤੇ ਇੱਧਰ ਮਹਿੰਦੀ ਪਈ ਹੈ, ਮਹਿੰਦੀ ਮੈਂ ਲਾਉਂਗੀ ਵਾਲਾਂ ਤੇ। ਤੇ ਇੱਧਰ ਮੈਂ ਸਾਰਾ ਕੁਛ ਕਰਤਾ ਕਲੀਨ, ਸਾਰਾ ਸਮਾਨ ਜਿਹੜਾ ਹੈਗਾ ਸੀ ਚੱਕਤਾ ਜਿਹੜਾ ਫਾਲਤੂ ਸੀ, ਤੇ ਇੱਧਰੋਂ ਵੀ ਚੱਕਤਾ ਸਾਰਾ। ਤੇ ਰਸੋਈ 'ਚ ਵੀ ਭਾਂਡੇ ਭੁੰਡੇ ਮਾਂਜ ਤੇ ਸਲਫ ਵਗੈਰਾ ਸਾਫ਼ ਕਰਤੀ, ਗੈਸ ਸਾਫ਼ ਕਰਤਾ। ਤੇ ਇੱਥੇ ਜੀ ਮੈਂ ਹਨਾ ਆਹ ਮਹਿੰਦੀ ਘੋਲੀ ਜਾਂਦੀ ਹਾਂ ਤੇ ਇਹ 'ਚ ਪਾਣੀ ਪਾ ਕੇ ਹਨਾ ਇਹਨੂੰ ਕਰ ਲਾਂਗੇ ਆਪਾਂ ਮਿਕਸ ਮਹਿੰਦੀ ਨੂੰ ਸਾਰੀ ਨੂੰ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬਸ ਇਹਨੂੰ ਘੋਲ ਲਓ, ਜਿੰਨਾ ਕੁ ਪਾਣੀ ਦੀ ਲੋੜ ਹੈ ਉਨਾ ਉਨਾ ਪਾਣੀ ਪਾ ਲਓ। ਤੇ ਬਸ ਫਿਰ ਜਿੰਨੀ ਕੁ ਆਪਾਂ ਨੂੰ ਪਤਲੀ ਜਾਂ ਥੋੜ੍ਹੀ ਜਿਹੀ ਗਾੜ੍ਹੀ ਜਿਹੀ ਜ਼ਰੂਰਤ ਉਨੀ ਕੁ ਰੱਖ ਲਓ। ਤੇ ਇਹਨੂੰ ਬਸ ਹਨਾ ਆਪਾਂ ਕਰ ਲਿਆ ਮਿਕਸ, ਇੰਨੀ ਕੁ ਆਪਾਂ ਨੂੰ ਜ਼ਰੂਰਤ ਸੀ, ਬਾਹਲੀ ਪਤਲੀ ਫਿਰ
ਹਨਾ ਜੀ ਆਪਾਂ ਸਾਰਾ ਕੰਮ ਕਾਰ ਕਰ ਲਿਆ, ਕੱਪੜੇ ਵੀ ਧੋ ਲਏ ਸੀ ਤੁਹਾਨੂੰ ਦਿਖਾਏ ਆ, ਤੇ ਸਾਰਾ ਕੰਮ ਹੋ ਗਿਆ ਆਪਣਾ। ਤੇ ਕੱਪੜੇ ਇੱਧਰ ਪਏ ਆ, ਮੈਂ ਲਾ ਲਏ ਸਾਰੇ, ਹੁਣ ਇਹਨਾਂ ਨੂੰ ਤੈਅ ਲਾਵਾਂਗੇ ਆਪਾਂ। ਤੇ ਮੈਂ ਅੱਜ ਜੀ ਧੋਤਾ ਸੀ ਸਿਰ, ਤੇ ਮਹਿੰਦੀ ਲਾਈ ਸੀ ਆਪਾਂ, ਤੇ ਵਾਲ ਧੋਏ ਆਪਾਂ। ਤੇ ਹਨਾ ਹੁਣ ਬਸ ਆਪਾਂ ਰੋਟੀ ਦਾ ਟਾਈਮ ਹੋ ਗਿਆ, ਦੁਪਹਿਰ ਦੀ ਰੋਟੀ ਦਾ, ਰੋਟੀ ਬਣਾਵਾਂਗੇ ਹੁਣ ਆਪਾਂ। ਇੱਕ ਵੱਜਣ ਵਾਲਾ ਹੈ ਜੀ ਬਸ ਹਨਾ। ਤੇ ਸਬਜ਼ੀ ਆਪਣੇ ਪਈ ਹੈ ਕੱਲ੍ਹ ਵਾਲੀ, ਬਸ ਰੋਟੀ ਬਣਾਉਣੀ ਆ ਆਪਾਂ, ਤੇ ਬੱਚੇ ਆਉਣ ਵਾਲੇ ਆ, ਤੇ ਬਸ ਆਪਾਂ ਰੋਟੀ ਬਣਾਉਣ ਲੱਗੇ ਹਾਂ ਹੁਣ, ਠੀਕ ਹੈ ਜੀ। ਤੇ ਫਿਰ ਮਿਲਦੇ ਹਾਂ।
ਤੇ ਇੱਥੇ ਮੈਂ ਧਰੀ ਜਾਂਦੀ ਹਾਂ ਸਬਜ਼ੀ, ਸਬਜ਼ੀ ਨੂੰ ਤੜਕਾ ਲਾਈ ਜਾਂਦੀ, ਤੇਲ ਆਪਾਂ ਪਾ ਲਿਆ ਤੇ ਪਾ ਕੇ ਹਨਾ ਜੀਰਾ ਪਾ ਲਿਆ, ਜੀਰਾ ਪਾ ਕੇ ਤੇ ਫਿਰ ਆਪਾਂ ਪਾ ਤਾ ਮਸਾਲਾ ਜਿਹੜਾ ਗ੍ਰੈਂਡ ਕੀਤਾ ਸੀ। ਉਸ ਤੋਂ ਬਾਅਦ ਸਾਰਾ ਪਾ ਕੇ ਹਨਾ ਕੜਛੀ ਨਾਲ ਮੈਂ ਕੱਢ ਲਿਆ, ਗੜਵੀ 'ਚ ਮਿਕਸ ਕਰਤਾ ਤੇ ਮਿਕਸ ਕਰਕੇ ਇਹਨੂੰ ਆਪਾਂ ਢੱਕ ਦਾਂਗੇ। ਤੇ ਫੇਰ ਬਸ ਹਨਾ ਮਸਾਲਾ ਸਾਰਾ ਕਰਕੇ ਤਿਆਰ, ਤੇ ਇਹਦੇ ਵਿੱਚ ਜਦੋਂ ਮਸਾਲਾ ਭੁੰਨ ਗਿਆ ਉਸ ਤੋਂ ਬਾਅਦ ਛੋਲੇ ਪਾ ਕੇ ਚੱਲ
ਵੀਡੀਓ the and ਇੱਥੇ ਹੀ। ਤੇ ਆਪਾਂ ਸਬਜ਼ੀ ਧਰਤੀ, ਵਾਈਟ ਚਨੇ ਬਣਾਏ ਅੱਜ ਤੇ ਚਟਨੀ ਬਣਾਈ ਹੈ ਨਾਲ ਪੁਦੀਨੇ ਦੀ।
ਤੇ ਬਸ ਜੀ, ਹੁਣ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਮਿਲਾਂਗੇ। ਤੇ ਜੇ ਤੁਹਾਨੂੰ ਸਾਡਾ vlog ਅੱਜ ਦਾ ਕਿਹੋ ਜਿਹਾ ਲੱਗਿਆ, ਜਰੂਰ ਦੱਸਿਓ ਜੀ। ਲਾਈਕ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਜੀ, ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਮਿਲਦੇ ਆ ਜੀ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।